ਤਾਂ ਆਮ ਆਦਮੀ ਪਾਰਟੀ ਕਿਸ ਤਰੀਕੇ ਦੇ ਨਾਲ ਪ੍ਰਚਾਰ ਕਰ ਰਹੀ ਹੈ, ਕੀ ਕੁਝ ਚੱਲ ਰਿਹਾ ਲੋਕ ਸਭਾ ਚੋਣਾਂ ਨੂੰ ਲੈ ਕੇ, ਤਿਆਰੀ ਕਿੱਦਾਂ ਦੀ ਹੈ, ਸਾਡੇ ਨਾਲ ਗੱਲਬਾਤ ਕਰਨ ਵਾਸਤੇ ਗੁਰਪ੍ਰੀਤ ਸਿੰਘ ਜੀਪੀ ਨੇ, ਆਮ ਆਦਮੀ ਪਾਰਟੀ ਦੇ ਲੋਕ ਸਭਾ ਦੇ ਉਮੀਦਵਾਰ ਨੇ। ਜੀਪੀ ਸਾਹਿਬ, ਕਿਸ ਤਰੀਕੇ ਦੀ ਤਿਆਰੀ ਚੱਲ ਰਹੀ ਜੀ ਤੁਹਾਡੀ?
ਬਹੁਤ ਵਧੀਆ ਤਿਆਰੀ ਚੱਲ ਰਹੀ। ਜਿਵੇਂ ਅੱਜ ਸਾਰੇ ਐਮਐਲਏਜ਼ ਸੀਐਮ ਚੀਫ ਮਿਨਿਸਟਰ ਸਾਹਿਬ ਨੇ ਬੁਲਾਏ ਸੀਗੇ ਤੇ ਉਹ 'ਚ ਜਿਹੜੀ ਫੀਡਬੈਕ ਗਰਾਊਂਡ ਤੇ ਵੀ ਫੀਡਬੈਕ ਲੱਗੀ ਹੈ ਵੀ ਕਿਵੇਂ ਆਪਾਂ ਨੂੰ ਰਿਸਪੌਂਸ ਮਿਲ ਰਿਹਾ। ਅੱਜ ਲੋਕ ਜਿਹੜੀ ਫੀਡਬੈਕ ਉਹ ਬਹੁਤ ਵਧੀਆ ਫੀਡਬੈਕ ਮਿਲ ਰਹੀ ਹੈ। ਸਾਨੂੰ ਪੂਰੀ ਆਸ ਹੈ ਜੀ ਫਤਿਹਗੜ੍ਹ ਸਾਹਿਬ ਜਿ- ਜਿੱਤਾਂਗੇ। ਜਿਵੇਂ ਚਾਹੇ ਹੈਲਥ ਦੀ ਗੱਲ ਕਰ ਲਓ, ਚਾਹੇ ਐਜੂਕੇਸ਼ਨ ਦੀ ਗੱਲ ਕਰ ਲਓ, ਚਾਹੇ ਜ਼ੀਰੋ ਬਿੱਲ ਦੀ ਲਾ ਲਓ, ਚਾਹੇ ਜਿਵੇਂ ਤੀਰਥ ਯਾਤਰਾ ਲੋਕੀ ਜਾ ਰਹੇ ਨੇ, ਚਾਹੇ ਜਿਹੜੇ ਕਿਸਾਨਾਂ ਨੂੰ ਪਾਣੀ ਨਹੀਂ ਸੀ ਮਿਲਦਾ ਉਹਨੂੰ ਪਾਣੀ ਪਹੁੰਚ ਰਿਹਾ, ਜਿਹੜੇ ਕਿਸਾਨਾਂ ਨੂੰ ਲਾਈਟ ਨਹੀਂ ਮਿਲਣੀ ਉਹਨੂੰ ਲਾਈਟ ਮਿਲ ਰਹੀ ਹੈ। ਉਹ ਚੀਜ਼ ਦਾ ਅੱਜ ਉਹ ਜਿਹੜੇ ਮੁੱਦੇ ਆ ਲੋਕਾਂ ਕੋਲ ਲੈ ਕੇ ਜਾਵਾਂ।
ਪਟਿਆਲਾ ਵੀ ਪਹਿਲਾਂ ਮੀਟਿੰਗ ਕੀਤੀ ਗਈ, ਸੰਗਰੂਰ ਦੀ ਕੀਤੀ ਗਈ, ਫਤਿਹਗੜ੍ਹ ਦੀ ਕੀਤੀ ਗਈ, ਫਾਈਨਲ ਕੀਤਾ ਮੁੱਖ ਮੰਤਰੀ ਨੇ ਸਾਹਮਣੇ ਤੁਹਾਡੇ ਅ, ਉਸ ਲੋਕ ਸਭਾ ਦੇ ਵਿੱਚ ਕਦੋਂ ਆ ਰਹੇ ਨੇ, ਕੀ ਪਲੈਨਿੰਗ ਰਹੇਗੀ?
ਆਪਣਾ ਜੀ ਹਾਲੇ ਵਿਦਨ ਪੰਦਰਾਂ ਕੁ ਤੋਂ ਬਾਅਦ ਨਾ ਉਹ ਜਿਹੜੇ ਚਾਰ ਚਾਰ ਪੰਜ ਪੰਜ ਪ੍ਰੋਗਰਾਮ ਚੀਫ ਮਿਨਿਸਟਰ ਸਾਹਿਬ ਦੇਣਗੇ ਤੇ ਕਿਉਂਕਿ ਲੋਕੀ ਚੀਫ ਮਿਨਿਸਟਰ ਸਾਹਿਬ ਨੂੰ ਪਸੰਦ ਕਰਦੇ ਆ ਤੇ ਉਹ ਜਦੋਂ ਆ ਕੇ ਸਪੀਚ ਕਰਨਗੇ ਤਾਂ ਉਹ ਲੋਕ ਬਹੁਤ ਜ਼ਿਆਦਾ ਉਮੜ ਕੇ ਲੋਕੀ ਆਉਂਦੇ ਤੇ ਵੋਟ ਵੀ ਲੋਕੀ ਪਾਉਣਗੇ।
ਤੁਸੀਂ ਹੁਣ ਕਾਫੀ ਟਾਈਮ ਹੋ ਗਿਆ ਹੈ, ਅ, ਆਮ ਆਦਮੀ ਪਾਰਟੀ ਸ਼ਾਮਲ ਹੋਏ ਹੋ, ਕਾਂਗਰਸ 'ਚ ਕਿੰਨੀ ਦੇਰ ਰਹੇ, ਕੀ ਡਿਫਰੈਂਸ ਨਜ਼ਰ ਆਇਆ ਹੁਣ?
ਕਾਂਗਰਸ ਸਭ ਤੋਂ ਵੱਡਾ ਇਹ ਡਿਸਪਲਿਨ ਦੀ ਕਮੀ ਹੈ। ਟਿਕਟ ਦਿੰਦੇ ਵੀ ਆ ਤੇ ਹਰਾਉਂਦੇ ਵੀ ਨੇ। ਇੱਥੇ ਦੇ ਲੋਕ ਮੇਰੇ ਮੇਰੇ ਖਿਲਾਫ ਲੋਕ ਲੋਕ ਜਿੱਤੇ ਵੀ ਸਾਡੇ ਐਮਐਲਏ ਤੇ ਅੱਜ ਉਹ ਵੀ ਮੇਰੇ ਨਾਲ ਹੈ ਤੇ ਸਾਰੀ ਸਮੁੱਚੀ ਪ- ਇਹ ਜੀ ਅਸੀਂ ਇਕੱਠੇ ਹਾਂ ਸਾਰੇ। ਇੱਕ ਇੱਕ ਦਾ ਸਬੂਤ ਹੈ, ਏਕਤਾ ਦਾ ਸਬੂਤ ਦਿੱਤਾ ਕਿਉਂਕਿ ਆਮ ਆਦਮੀ ਪਾਰਟੀ ਬਹੁਤ ਵੱਡਾ ਡਿਸਪਲਿਨ ਆ। ਜੋ ਚੀਫ ਮਿਨਿਸਟਰ ਸਾਹਿਬ ਨੇ ਕਹਿਤਾ, ਜੋ ਕੇਜਰੀਵਾਲ ਸਾਹਿਬ ਨੇ ਕਹਿਤਾ, ਉਹ ਸਿਰ ਮੱਥੇ।
ਕਾਂਗਰਸ ਨੂੰ ਕਿੱਥੇ ਖੜਾ ਦੇਖਦੇ ਹੋ ਤੁਸੀਂ? ਕਿਉਂਕਿ ਉਹ ਮੈਂ ਇਸ ਕਰਕੇ ਸਵਾਲ ਹੈ ਕਿਉਂਕਿ ਤੁਸੀਂ ਉੱਥੇ ਰਹੇ ਹੋ ਉਹਨਾਂ ਨਾਲ।
ਕਾਂਗਰਸ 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 ਕੋ ਅੱਜ ਜਿਹੜੇ ਹੈ ਉਹ ਕੈਂਡੀਡੇਟ ਨਹੀਂ ਮਿਲ ਰਹੇ। ਕੋਈ ਐਲਾਨ ਕੀਤਾ ਇਹਨਾਂ ਨੇ ਅਜੇ ਤੱਕ? ਘੱਟੋ ਘੱਟ ਸੱਤ ਤੇ ਦੋ ਨੌ ਅਸੀਂ ਅਨਾਉਂਸ ਕਰਤੇ, ਇਹਨਾਂ ਦਾ ਕੋਈ ਵੀ ਅਨਾਉਂਸ ਨਹੀਂ ਹੋਇਆ।
ਚੰਨੀ ਸਾਹਿਬ ਪਰ ਕੇਕ ਕੱਟੀ ਜਾਂਦੇ ਜਲੰਧਰ ਦਾ।
ਕੇਕ ਤਾਂ ਕੱਟੀ ਜਾਂਦੇ ਆ ਪਰ ਕੇਕ ਪਤਾ ਨਹੀਂ ਕਿਹਦੇ ਮੂੰਹ 'ਚ ਪੈਣਾ।
ਠੀਕ ਹੈ, ਧੰਨਵਾਦ ਜੀ। ਤਾਂ ਬਿਲਕੁਲ ਤੁਸੀਂ ਸੁਣ ਰਹੇ ਸੀ ਗੁਰਪ੍ਰੀਤ ਸਿੰਘ ਜੀਪੀ ਸੀ ਸਾਡੇ ਨਾਲ, ਜਿਨ੍ਹਾਂ ਨੇ ਅੱਜ ਮੁੱਖ ਮੰਤਰੀ ਨਾਲ ਮੁਲਾਕਾਤ ਕੀਤੀ ਹੈ ਤੇ ਅੱਗੇ ਪਲੈਨਿੰਗ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਤੱਕ ਪਹੁੰਚ ਕਰਨੀ ਹੈ। ਕੈਮਰਾਮੈਨ ਸੁਰਿੰਦਰ ਦੇ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.